ਸੇਮ ਚੀਆ ਸੀਡ। ਲਓ ਵੀ ਸੱਜਣ, ਗ੍ਰੇਪਸ ਪਾਤਾ ਜੇ ਖੋਆ, ਟੂਟੀ ਫਰੂਟੀ। ਲਓ ਜੀ, ਹੋਮਮੇਡ ਐਡਾ ਘੈਂਟ ਬਣਿਆ ਨਾ।
ਹਰਮਨ, ਮੈਂ ਕਦੇ ਨਹੀਂ ਫਲੂਦਾ ਖਾ ਕੇ ਵੇਖਿਆ।
ਲਓ ਵੀ ਸੱਜਣਾ, ਸਾਰੇ ਨੂੰ ਮਿਕਸ ਕਰਕੇ ਆਪਣਾ ਬਣਨਾ ਜੇ ਫਲੂਦਾ।
ਅੱਜ ਅਸੀਂ ਬਣਾਉਣ ਲੱਗੇ ਠੰਡਾ ਠੰਡਾ ਫਲੂਦਾ ਸੇਵੀਆਂ ਵਾਲਾ।
ਕਿਵੇਂ ਕਰਕੇ ਬਣਾਉਣਾ?
ਸੇਵੀਆਂ ਐਂ ਕਰਾਂਗੇ ਨਾ ਤੇ ਸੇਵੀਆਂ ਬਣੀ ਜਾਣਗੀਆਂ ਵਿੱਚ ਕੜਾਹੀ ਦੇ।
ਲਓ ਵੀ, ਗਰਮੀਆਂ ਲਈ ਸਪੈਸ਼ਲ ਤੁਹਾਡੇ ਵਾਸਤੇ ਅੱਜ ਆਪਾਂ ਬਣਾਉਣ ਲੱਗੇ ਆ ਫਲੂਦਾ। ਠੰਡਾ ਠੰਡਾ ਫਲੂਦਾ ਬਣਾਵਾਂਗੇ ਜਿਹੜਾ
ਠੰਡ ਜਾਵੇ ਖਾ ਪੀ ਕੇ।
ਹਾਂ, ਜਿਹੜਾ ਆਪਣੇ ਘਰ ਦੀਆਂ ਚੀਜ਼ਾਂ ਤੋਂ ਹੀ ਬਣ ਜੂਗਾ ਸੌਖਾ।
ਘਰ ਦੀਆਂ ਚੀਜ਼ਾਂ ਨਾਲ ਤਾਂ ਬਾਹਲਾ ਹੀ ਸੌਖਾ।
ਹਾਂ, ਸੋ ਕੋਈ ਚੀਜ਼ ਤੁਹਾਨੂੰ ਬਾਹਰੋਂ ਲਿਆਉਣੀ ਨਾ ਪਵੇ। ਸੋ ਘਰ ਦਾ ਵਧੀਆ ਫਰੈਸ਼ ਫਲੂਦਾ ਬਣਾ ਕੇ ਤੁਸੀਂ ਠੰਡਾ ਠੰਡਾ ਮਹਿਸੂਸ ਕਰ ਸਕਦੇ ਹੋ, ਆਪਦੇ ਅੰਦਰ ਠੰਡਕ ਪਾ ਸਕਦੇ ਹੋ। ਸੋ A to Z recipe ਦੱਸਾਂਗੇ। ਸਮਾਨ ਸਾਰਾ ਆਪਣੇ ਵਿਚਕਾਰ ਅਵੇਲੇਬਲ ਹੈ ਤੇ ਤੁਹਾਨੂੰ ਦਿਖਾਉਣੇ ਆ ਤੇ ਫਿਰ ਬਣਾਉਣੇ ਆ ਤੇ ਫਿਰ ਬੇਬੇ ਖਾਵਾਂਗੇ।
ਹਾਂ, ਖਾਵਾਂਗੇ। ਖਾਣਾ ਤੇ ਬਣਾਉਣਾ ਤੇ ਕੁਝ ਲੋਕਾਂ ਨੂੰ ਵਿਖਾਉਣਾ ਤੇ ਬਣਾਉਣਾ।
ਵੈਰੀ ਗੁੱਡ, ਯੈਸ। ਕਿਉਂਕਿ ਬੇਬੇ ਜੇ ਆਪਾਂ ਦਿਖਾਵਾਂਗੇ ਫਿਰ ਉਹ ਵੀ ਬਣਾ
ਫੇਰ ਲੋਕ ਬਣਾਉਣਗੇ, ਫੇਰ ਕਮੈਂਟ ਕਰਨਗੇ।
ਲਓ ਵੀ ਸੱਜਣੋ, ਇਹਨਾਂ ਸਾਰੀਆਂ ਚੀਜ਼ਾਂ ਤੋਂ ਅੱਜ ਬਣੂਗਾ ਠੰਡਾ ਠੰਡਾ ਫਲੂਦਾ। ਵਾਹ ਜੀ ਵਾਹ, ਚੈਰੀ, ਗ੍ਰੇਪ। ਲਓ ਜੀ, ਸਾਰਿਆਂ ਨਾਲੋਂ ਪਹਿਲਾਂ ਕੀ ਕਰਾਂਗੇ ਮੰਮੀ ਜੀ?
ਦੁੱਧ ਪਾ ਦਾਂਗੇ।
ਕਿੰਨਾ ਕੁ?
ਲੀਟਰ ਦੇ ਕਰੀਬ ਆ, ਥੋੜਾ ਜਿਹਾ ਵੱਧ ਹੋਊਗਾ ਲੀਟਰ ਤੋਂ।
ਲਓ ਜੀ, 1 ਲੀਟਰ ਘਰ ਦਾ ਵਧੀਆ ਦੁੱਧ, ਨੋ ਫੈਟ ਵਾਲਾ ਦੁੱਧ ਆ ਬੇਬੇ।
ਦੁੱਧ ਤੇ ਵਿੱਚ
ਹੁਣ ਪਾ ਦੇਣੀ ਖੰਡ ਦੀ ਕੌਲੀ।
ਖੰਡ ਜਿੰਨੀ ਆਪਾਂ ਟੇਸਟ ਦੇ ਮੁਤਾਬਕ ਵੀ ਓਨੀ ਪਾ ਸਕਦੇ ਹਾਂ।
ਲਓ ਜੀ, ਮਿੱਠਾ ਪਾਤਾ ਜੇ, ਕਿਉਂਕਿ ਇਹ ਫਲੂਦਾ ਜਿਹੜਾ ਮਿੱਠਾ ਮਿੱਠਾ ਹੀ ਸਵਾਦ ਲੱਗਦਾ ਜੀ। ਦੁੱਧ 'ਚ ਪਾ ਦਾਂਗੇ ਮਿੱਠਾ।
ਇਹ ਆਪਾਂ ਪਾਉਣਾ ਹੁਣ ਅਰਾਰੋਟ।
ਲਓ ਜੀ, ਅਰਾਰੋਟ ਕਿੰਨਾ ਕੁ ਪਾਉਣਾ?
ਚਮਚੇ ਅਰਾਰੋਟ ਦੇ।
4 ਚਮਚ ਅਰਾਰੋਟ। ਇਹ ਤੇ ਚਾਰਾਂ ਤੋਂ ਬਾਅਦ
ਇਹ ਆਪਾਂ ਨਾ ਪਾ ਕੇ ਠੰਡੇ ਦੁੱਧ 'ਚ ਹੀ ਘੋਲ ਕੇ ਫੇਰ ਆਪਾਂ ਅੱਗ ਤੇ ਰੱਖਣਾ। ਇਹ ਵੀ ਐ ਨਹੀਂ ਉੱਤੇ ਰੱਖਣਾ, ਜੇ ਆਪਾਂ ਐ ਤੱਤੇ ਦੁੱਧ 'ਚ ਹੀ ਪਾਤਾ ਇਹਦੀਆਂ ਗੰਢਾਂ ਬਣ ਜਾਣਗੀਆਂ।
ਓਕੇ, ਠੀਕ ਆ, ਸਮਝ ਗਏ। ਮੈਨੂੰ ਤਾਂ ਸਮਝ ਨਹੀਂ ਲੱਗੀ, ਤੁਸੀਂ ਸਮਝ ਗਏ ਆ। ਲਓ ਜੀ, ਦੁੱਧ 'ਚ ਫੇਰ ਆਪਾਂ ਪਾ ਦਾਂਗੇ ਖੰਡ, ਫੇਰ ਆਪਾਂ ਪਾਤਾ ਜੀ ਅਰਾਰੋਟ। ਇਹ ਠੰਡੇ ਦੁੱਧ 'ਚ ਹੀ ਪਾਉਣਾ ਹਨਾ, ਇਹ ਗਰਮ ਦੁੱਧ 'ਚ ਨਹੀਂ ਨਾ ਨਾਰਮਲ ਪਾਉਣਾ, ਠੰਡੇ ਦੁੱਧ 'ਚ ਹੀ ਆ।
ਹਾਂ, ਇਹ ਫੇਰ ਨਹੀਂ ਨਾ ਗੰਢਾਂ, ਹਾਂ, ਕਿਉਂਕਿ ਨਾ ਫਿਰ ਗੰਢਾਂ ਵੱਜ ਜਾਣਗੀਆਂ ਜੇ ਆਪਾਂ ਉਹਦੇ 'ਚ ਪਾਵਾਂਗੇ।
ਠੀਕ ਆ ਡੈਡੀ ਜੀ? ਠੀਕ ਆ। ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਹੀ ਬਾਤ। ਬੇਬੇ, ਆਪਾਂ ਦੋਵੇਂ ਜਾਣੇ ਵੀ ਕੁਝ ਕਰ ਲਈ ਕਿ ਆਪਾਂ ਦੋਵੇਂ ਜਾਣੇ ਕਮੈਂਟਰੀ ਕਰਾਂਗੇ, ਦੱਸਾਂਗੇ?
ਹਾਂ ਪੁੱਤ। ਅਸੀਂ ਧੂਆਂ ਚੱਲਦੇ ਆ ਜੀ, ਧੂਆਂ ਚੱਲਦੇ ਆ, ਧੂਆਂ ਆਉਂਦਾ ਚੱਲ ਅੱਖਾਂ ਦੀ ਗਿਣ ਇਹ ਤਾਂ ਧੂਆਂ ਆਉਂਦਾ ਬਾਹਰ।
ਹੈ। ਲਓ ਜੀ, ਇਹਨਾਂ ਨੂੰ ਮਿਕਸ ਕਰਕੇ ਹੁਣ ਉੱਤੇ ਰੱਖ ਦੇਣਾ।
ਹਾਂ, ਇਹ ਕਾੜਨਾ।
ਤੇ ਪਹਿਲਾਂ ਕਿਉਂ ਨਹੀਂ ਗਰਮ ਕੀਤਾ?
ਇਹ ਪਹਿਲਾਂ ਤਾਂ ਨਹੀਂ ਕੀਤਾ, ਇਹਦੀਆਂ ਗੰਢਾਂ ਬਣ ਜਾਣਗੀਆਂ ਜਿਹੜਾ ਆਪਾਂ ਅਰਾਰੋਟ ਪਾਇਆ ਵਿੱਚ।
ਓਕੇ, ਨਹੀਂ ਤਾਂ ਅੱਗ ਬਹੁਤ ਆ, ਮੇਜਰ ਫਾਇਰ ਤੇ ਹੋਈ ਪਈ, ਹੋਰ ਕਿੰਨੀ ਕੁ ਅੱਗ ਚਾਹੀਦੀ ਆ?
ਹੁਣ ਅੱਗ ਕਰ।
ਲਓ ਜੀ, ਬਹੁਤ ਹੀ ਘੈਂਟ ਵਧੀਆ ਅੰਗੂਰ ਪਾਵਾਂਗੇ, ਚੈਰੀ, ਚੈਰੀ ਦੇ ਨਾਲ ਪਾਵਾਂਗੇ ਪਿਸਤਾ।
ਪਿਸਤਾ।
ਪਿਸਤਾ, ਉਹ ਤਾਂ ਪਿਸਤਾ।
ਤੇ ਆਹ ਕੀ ਪਿਆਜ਼ ਮਾਮਾ?
ਇਹ ਕਤੀਰਾ ਗੂੰਦ।
ਇਹ ਗੂੰਦ ਕਤੀਰਾ ਪਾਵਾਂਗੇ ਵਿੱਚ। ਲਓ ਜੀ, ਸਾਰੀਆਂ ਘੈਂਟ ਘੈਂਟ ਚੀਜ਼ਾਂ ਹੀ ਪੈਣੀਆਂ ਜੇ।
ਇਹਨੂੰ ਕੀ ਕਹਿੰਦੇ ਆ? Chia seed.
ਇੱਕ ਚੀਜ਼ ਹੋਰ,
ਪਰ ਉਹ ਦੱਸਾਂਗੇ।
ਬਹੁਤ ਹੀ ਘੈਂਟ ਚੀਜ਼, ਬਹੁਤ ਹੀ ਸੋਹਣੀ, ਵਧੀਆ। ਉਹ ਆਪਾਂ ਹਲੇ ਨਹੀਂ ਦਿਖਾਉਣੀ, ਬਾਅਦ ਚ ਥਾਵੇਂ। ਔਰ ਚੀਆ ਸੀਡਸ ਇਹ ਵੀ बीच में डालेंगे हम। ਕਿਵੇਂ?
ਜਿਵੇਂ ਜਦੋਂ ਅਸੀਂ ਨਿੱਕੇ ਹੁੰਦੇ ਮੱਸਿਆ ਤੇ ਜਾਂਦੇ ਹੁੰਦੇ ਸੀ ਠੱਠੇ।
ਹਾਂ, ਠੱਠਾ ਸਾਹਿਬ।
ਹਾਂ, ਉੱਥੇ ਅਸੀਂ ਖਾਂਦੇ ਹੁੰਦੇ ਸੀਗੇ। ਉਦੋਂ ਤਾਂ ਹੁਣ ਹੀ ਫਲੂਦਾ ਕਹਿਣ ਲੱਗ ਗਏ, ਉਦੋਂ ਤਾਂ ਮਿੱਠੀਆਂ ਸੇਵੀਆਂ ਆਂਦੇ ਹੁੰਦੇ ਸੀ, ਰੰਗ ਬਰੰਗੀਆਂ ਮਿੱਠੀਆਂ ਸੇਵੀਆਂ।
ਫਲੂਦਾ। ਹਾਂ, ਕਈ ਉਹ ਵੀ ਕਹਿ ਦਿੰਦੇ ਰੰਗ ਬਰੰਗੀਆਂ ਮਿੱਠੀਆਂ ਸੇਵੀਆਂ। ਇਹ ਮਿੱਤਰੋ, ਤੁਸੀਂ ਕਮੈਂਟ ਕਰਕੇ ਦੱਸੋ ਕੀ ਤੁਸੀਂ ਕੀ ਕਹਿੰਦੇ
ਤੇ ਸਾਨੂੰ ਐਂ ਲੱਗਦਾ ਸੀ ਵੀ ਇਹ ਪਤਾ ਨਹੀਂ ਕਿੰਨੀਆਂ ਕੁ ਔਖੀਆਂ ਕਿਵੇਂ ਬਣਦੀਆਂ ਹੋਣਗੀਆਂ। ਅਸੀਂ ਕਹਿਣਾ ਇਹ ਚਿੱਟੀਆਂ ਚਿੱਟੀਆਂ ਜੀਆਂ ਵੀ ਨਾ ਮੈਦੇ ਦੀਆਂ ਨਾ ਕਾਹਦੀਆਂ ਕਾਹਦੀਆਂ ਸੇਵੀਆਂ, ਭਿਉਂ ਭਿਉਂ ਕੇ ਐਂ ਹੀ ਦੇਈ ਜਾਂਦੇ ਨਾ, ਪਰ ਇਹ ਸੌਖੀਆਂ ਬਹੁਤ ਆ, ਬਣਾ ਸਕ।
ਹਨਾ? ਹਨਾ, ਠੰਡੀਆਂ ਠੰਡੀਆਂ ਨਾਲੇ। ਆਮ ਆਪਾਂ ਘਰਾਂ 'ਚ ਬਣਾਉਂਦੇ ਨਹੀਂ, ਆਪਾਂ ਨੂੰ ਲੱਗਦਾ ਰਹਿੰਦਾ ਪਤਾ ਨਹੀਂ ਔਖਾ ਕੰਮ ਆ, ਪਰ ਬਣਾਉਣਾ ਬੜਾ ਸੌਖਾ ਜੇ। ਬੇਬੇ, ਸੌਖਾ ਹੀ ਆ ਨਾ ਕੰਮ, ਕੁਰਸੀ ਤੇ ਬਹਿ ਕੇ ਦੱਸਣਾ।
ਆਹੋ, ਦੁੱਧ ਬਾਲਣ ਕਾਠੀ ਮਾਰੀ ਜਾਣੀ।
ਨਾਲੇ ਜਿੰਨਾ ਆਪਾਂ ਵੀ ਪੈਸੇ ਇੱਕ ਗਲਾਸ ਦੇ ਦੇਣੇ ਆ ਨਾ ਬਾਜ਼ਾਰ, ਉਹਨੇ ਚ ਆਪਣੇ ਸਾਰੇ ਟੱਬਰ ਦੇ ਬਣ ਜਾਣ।
ਹਾਂ, ਪਰ ਬਾਜ਼ਾਰ 'ਚ ਹਨਾ 100 ਦਾ ਗਲਾਸ ਦਿੰਦੇ ਆ, 60 ਦਾ ਖਣੀ, ਕਈ 80 ਦਾ, ਕਈ 60 ਦਾ, ਕਈ 100 ਦਾ।
ਹਾਂ। ਹਾਂ, ਤੇ ਇਹਨੇ
ਹੈਂ, ਆ ਜਿਹੜਾ ਇੰਨਾ ਸਮਾਨ ਰੱਖਿਆ ਹੈ, ਦੁਕਾਨ ਤੇ ਵੀ ਐ ਚਿਣਿਆ ਹੁੰਦਾ ਸਮਾਨ?
ਕਿਵੇਂ? ਆਪਾਂ ਘਰੇ ਬੇਬੇ ਦੁਕਾਨ ਲਾਈ ਹੋਈ ਹੱਟੀ
ਹਟੀ ਥੱਟੀ ਤੇ ਲਿਫਾਫੇ ਚ ਪਾਈਆਂ ਨੇ ਚੀਜ਼ਾਂ।
ਤੇ ਆਪਣੇ।
ਤੇ ਆਪਣੇ ਕੌਲੀਆਂ ਸਗਲਿਆਂ ਦੇ ਤੇ ਕੜਾਹੀਆਂ ਚ।
ਬੇਬੇ, ਤੂੰ ਦੱਸ, ਤੂੰ ਪਹਿਲੀ ਵਾਰੀ ਫਲੂਦਾ ਕਦੋਂ ਖਾਧਾ ਸੀ?
ਮੈਂ ਤਾਂ ਵੇਖਿਆ ਉਹਨੇ ਨਾ ਹੀ ਸੁਣਿਆ ਫਲੂਦਾ, ਖਾਣਾ ਤਾਂ ਕੀ ਆ।
ਤੇ ਅੱਜ ਫਿਰ ਬੇਬੇ ਨੂੰ ਖਵਾ ਦਾਂਗੇ ਵਧੀਆ
ਅੱਜ ਖਾ ਕੇ ਵੇਖੂ ਵੀ ਫਲੂਦਾ ਕਿਹੋ ਜਿਹਾ ਹੁੰਦਾ, ਫੇਰ ਬਣਾ ਲਿਆ ਕਰਾਂਗੇ।
ਸੇਵੀਆਂ ਵਾਲਾ। ਬੇਬੇ, ਸੇਵੀਆਂ ਵਾਲਾ ਫਲੂ ਯਾ ਇਹ ਦੂਸਰੀਆਂ ਸੇਵੀਆਂ ਨਹੀਂ, ਆਟੇ ਵਾਲੀਆਂ ਸੇਵੀਆਂ ਨਹੀਂ ਹੁੰਦੀਆਂ।
ਅੱਛਾ, ਸੇਵੀਆਂ ਪਾਉਣੀਆਂ ਵਿੱਚ। ਹਰਮਨ, ਮੈਂ ਕਦੇ ਨਹੀਂ ਫਲੂਦਾ ਖਾ ਕੇ ਵੇਖਿਆ।
ਆ ਬੇਬੇ, ਬੇਬੇ ਨਾਲ ਸੁਰ ਲਾ ਦਿੰਦੇ ਆ। ਇੱਧਰ ਅੱਗ ਬਹੁਤ ਹੈ। ਬੇਬੇ, ਖਾ ਕੇ ਵੇਖ, ਬਹੁਤ ਸਵਾਦ ਆ।
ਨਾ ਪੁੱਤ, ਆਪਾਂ ਜ਼ਰੂਰ ਖਾਣੇ, ਲੋਕਾਂ ਤੋਂ ਕਮੈਂਟ ਜ਼ਰੂਰ ਕਰਾਉਣੇ ਆ। ਇਹਦੇ ਵਿੱਚ ਪਾਵਾਂਗੇ ਚੀਰ ਚੀਰ ਕੇ।
ਕਮੈਂਟ ਨਹੀਂ ਬੇਬੇ, ਮੈਨੂੰ ਪਤਾ ਮੰਮੀ ਨੇ ਕਹਿ ਦੇਣਾ।
ਆਹੋ।
ਲਓ ਜੀ, ਮੰਮੀ ਇਹਨੂੰ ਚੰਗੀ ਤਰ੍ਹਾਂ ਕਾੜ ਦੇਣਾ ਜੇ।
ਅਜੇ ਕਾੜੀ ਜਾਂਦੇ, ਉਹ ਵਾਲਾ ਨਹੀਂ ਆਇਆ।
ਹਾਂ, ਬਸ ਇਹਨੂੰ ਨਾ ਕਰੀਮੀ ਜੀ ਬਣਾਉਣਾ।
ਹੈ?
ਅਜੇ ਤਾਂ ਵਾਲਾ ਨਹੀਂ ਆਇਆਗਾ।
ਉਹ ਹਵਾ ਵਗਦੀ ਆ ਨਾ, ਸੇਕ ਤਾਂ ਘੱਟ ਲੱਗਦਾ।
ਸੇ ਘੱਟ ਪੈਂਦਾ, ਵਾਲਾ ਨਹੀਂ ਆਇਆ ਜੀ।
ਲਓ ਜੀ, ਚੰਗੀ ਤਰ੍ਹਾਂ ਕਾੜ ਕਾੜ ਕੇ ਇਹਦਾ ਖੋਆ ਖੋਆ ਹੀ ਬਣਾ ਦੇ।
ਬਸ ਇਹਨੂੰ ਕਰੀਮੀ ਜਿਹਾ ਫੇਰ ਖੋਆ ਜਿਹਾ ਬਣ ਜੂਗਾ।
ਕਿਵੇਂ?
ਆ ਜਿਹੜਾ ਪਿਸਤਾ ਹੈ, ਜੇ ਮੇਰੇ ਦੋ ਦੋ ਫਾੜੀਆਂ ਕਰਦੀਆਂ, ਕੋਈ ਮੇਰੇ ਤੇ ਕੇਸ ਤਾਂ ਨਹੀਂ ਹੁੰਦਾ?
ਹਾਂ, ਕੇਸ ਬੇਬੇ ਹਾਈ ਕੋਰਟ ਨੂੰ ਇੱਧਰ ਆਪਣੇ ਆਪਣੇ ਜੱਜ ਸਾਹਿਬ ਤੇ ਆਈ ਆਈ।
ਹਾਈ ਕੋਰਟ ਤੱਕ ਜਾਣ ਹੀ ਦੇਣਾ ਨਹੀਂ। ਹਾਈ ਕੋਰਟ ਤੱਕ ਜਾਣ ਹੀ ਨਹੀਂ ਦੇਣਾ, ਪਹਿਲਾਂ ਨਿਬੇੜ ਲਾਂਗੇ, ਪੰਚਾਇਤ ਮੈਂ ਨਿਬੇੜ ਲਾਂਗੇ, ਹਾਈ ਕੋਰਟ ਤੱਕ ਜਾਣ ਹੀ ਨਹੀਂ ਦੇਣਾ।
ਆਵੇ ਹਰਮਨ, ਹੁਣ ਬਸ ਇਹ ਬਣ ਗਿਆ।
ਆਵੇ ਲੈ ਆਏ ਹੋ ਜੂ।
ਲਓ ਜੀ, ਇੱਧਰ ਆਪਣਾ, ਹਾਂ, ਲਓ ਜੀ, ਕਰੀਮੀ ਟਾਈਪ ਜਿਹਾ ਹੋ ਗਿਆ ਜਿਵੇਂ ਤੁਸੀਂ ਕਹਿੰਦੇ ਸੀ।
ਆ ਹੋ ਗਿਆ ਨਾ ਸੰਘਣਾ, ਆਵੇ ਜਮਾ ਸੰਘਣਾ ਹੋ ਗਿਆ।
ਹੋਈ ਨਹੀਂ।
ਬਸ ਹੁਣ।
ਯਾਰ ਵਧੀਆ ਇਹ ਚੀਜ਼ ਤੁਸੀਂ ਨਾ ਜਿਵੇਂ ਹੁਣ ਰੈਸਪੀ ਬਣਾਈ ਹੈ ਇੱਕ ਵਾਰੀ, ਜਿਵੇਂ ਇਹ ਤੇ ਅਸੀਂ ਜ਼ਿਆਦਾ ਬਣਾਉਣੇ ਪਏ, ਤੁਸੀਂ ਥੋੜੀ ਜਿਹੀ ਵੀ ਬਣਾ ਕੇ ਵੇਖੋ, ਐਡੀ ਕੁ ਘੈਂਟ ਬਣਨੀ ਆ।
ਹਾਂ, ਪਹਿਲਾਂ ਟਰਾਈ ਮਾਰੇ ਬੰਦਾ।
ਹਾਂ, ਬਹੁਤ ਸਵਾਦ ਬਣੂ। ਲਓ ਜੀ, ਇੱਧਰ ਆਪਣਾ ਤਿਆਰ ਬਰ ਤਿਆਰ ਮੰਮੀ।
ਇਹਨੂੰ ਨਾ ਠੰਡਾ ਕਰਨਾ ਰੱਖਣਾ ਵਾ। ਕਈ ਤਾਂ ਵੀ ਗੁਲਾਬ ਦਾ ਸਿਰਮ ਵੀ ਮਿਲ ਜਾਂਦਾ, ਉਹ ਵੀ ਆਪਾਂ ਵਿੱਚ ਪਾ ਸਕਦੇ ਹਾਂ। ਇਹ ਆਪਣੇ ਕੋਲੇ ਸ਼ਿਕਾਇਤ ਹੀ, ਉਹ ਸਿਰਮ ਇੱਥੋਂ ਮਿਲਿਆ ਨਹੀਂਗਾ।
ਓਕੇ, ਹਾਂ ਲਓ ਜੀ, ਆਪਾਂ ਸ਼ਿਕਾਇਤ ਹੀ ਪਾ ਦੇਣ ਲੱਗੇ ਆ।
ਹਾਂ, ਇਹ ਥੋੜਾ ਠੰਡਾ ਕਰਕੇ ਫੇਰ ਆਪਾਂ ਵਿੱਚ ਪਾਉਣਾ। ਓਨਾ ਟਾਈਮ ਆਪਾਂ ਦੂਸਰਾ ਪ੍ਰੋਸੀਜਰ ਆ ਜਿਹੜਾ ਉਹ ਸ਼ੁਰੂ ਕਰ।
ਵੈਰੀ ਗੁੱਡ, ਕਰੀਏ ਸ਼ੁਰੂ ਬੇਬੇ। ਦੂਸਰਾ ਪਰ
ਕਰੀਏ ਕਰੀਏ, ਕੱਢੋ ਮੋਰੀਆਂ ਉਹਦੇ ਚ ਤੇ ਕੱਢ ਲਈਆਂ।
ਕੱਢਣੀ ਉਹ ਬਾਅਦ ਚੋਂ ਕੱਢਾਂਗੇ ਬੇਬੇ। ਯਾਰ ਤੁਹਾਨੂੰ ਦੱਸਦਾ ਪਤਾ, ਆਪਣੇ ਵੀਡੀਓ ਚੱਲਦਿਆਂ ਹੀ ਕਿ ਸੂਟਾਂ ਦੀ ਗੱਲ ਛਿੜੀ, ਨਾਲ ਦੀ ਨਾਲ ਚਿਹਰੇ ਤੇ ਮੁਸਕਰਾਹਟ। ਮੰਮੀ ਹੈ ਖੁਸ਼ ਹੋ ਗਈ ਨਾ ਮੰਮੀ?
ਤੇ ਆ ਪੈ ਗਿਆ ਕਿ ਨਹੀਂ ਸੂਟਾਂ ਦਾ ਨਾਂ ਸੁਣ ਕੇ?
ਇਹੀ ਤੇ ਫਰਕ ਆ। ਓ ਬੇਬੇ ਹੈ,
ਆ ਚੱਕ ਕੇ ਖਾਨੀ ਮੈਂ ਉਹ ਖਾ ਲਾ, ਝੋਲੀ ਚ ਪੈਸਾ ਵਾ,
ਓ ਬੇਬੇ ਚੱਲ ਕਰੋ, ਚੱਲ ਕਰੋ।
ਉਹ ਜਾ ਕੇ ਮੈਂ ਮੂੰਹ 'ਚ ਪਾ ਲਿਆ। ਮੈਂ ਤਾਂ ਕੱਲ ਮੈਂ ਤਾਂ
ਹੁਣ ਆਪਾਂ ਅਰਾਰੋਟ ਪਾਉਣਾ ਪਹਿਲਾਂ, ਅਰਾਰੋਟ ਪਾ ਕੇ
ਲਓ ਜੀ, ਜਿਹੜਾ ਆਪਣਾ ਇਹਦੇ 'ਚ ਆਪਾਂ ਦੁੱਧ ਗਰਮ ਕੀਤਾ ਸੀ, ਉਹ ਆਪਾਂ ਕੜਾਹੀ 'ਚ ਕੱਢ ਕੇ ਤੇ ਫਰਿੱਜ 'ਚ ਰੱਖਤਾ ਜੇ ਖੋਆ।
ਇਹ ਜਿੰਨਾ ਆਪਾਂ ਪਾਣੀ ਪਾਉਣਾ ਨਾ, ਉਹਦਾ ਚੌਥਾ ਹਿੱਸਾ ਆਪਾਂ ਇਹ ਪਾਉਣਾ। ਜਿਹੜੇ ਹਿਸਾਬ ਬਈ ਜਿਵੇਂ ਜਿੰਨਾ ਆਪਾਂ ਪਾਣੀ ਪਾਉਣਾ, ਉਹਦਾ ਚੌਥਾ ਹਿੱਸਾ ਆਪਾਂ ਇਹ ਪਾਉਣਾ ਵਾ ਅਰਾਰੋਟ ਇਹਦੇ ਵਿੱਚ।
ਕਿਵੇਂ ਕਿਵੇਂ ਦੁਬਾਰਾ ਦੱਸਿਓ? ਪਾਣੀ ਕਾਹਦੇ 'ਚ ਪਾਉਣਾ ਜੇ? ਅੱਛਾ ਅੱਛਾ, ਉਹਦਾ ਚੌਥਾ ਹਿੱਸਾ ਆਪਾਂ ਵਿੱਚ ਪਾ।
ਹਾਂ, ਚੌਥਾ ਹਿੱਸਾ, ਨਾਲੇ ਬਾਕੀ ਆਪਦੇ ਹਿਸਾਬ ਨਾਲ ਵੀ ਜਿੰਨੀਆਂ ਕੁ ਆਪਾਂ ਸੇਵੀਆਂ ਬਣਾਉਣੀਆਂ ਵਾ। ਇਹਨੂੰ ਨਾ ਚੰਗੀ ਤਰ੍ਹਾਂ ਘੋਲ ਲੈਣਾ, ਕਿਉਂਕਿ ਇਹ ਨਾ ਥੱਲੇ ਜੇ ਜੰਮ ਜਾਂਦਾ ਵਾ।
ਲਓ ਜੀ, ਕਰ ਲਓ ਚੰਗੀ ਤਰ੍ਹਾਂ ਬੇਬੇ, ਮਿਕਸ ਕਰ ਦੇਣਾ ਜੇ।
ਬਿਲਕੁਲ।
ਆਹ ਫੜੋ, ਮੋਰੀਆਂ ਕਰਨੀਆਂ ਟੱਕਣ
ਮੈਂ ਇੱਧਰ ਅਸੀਂ ਨਾ ਡੈਡੀ ਨੂੰ ਉਡੀਕੀ ਜਾਂਦੇ ਆ ਕਿ ਡੈਡੀ ਨੂੰ ਕੋਈ ਸਮਾਨ,
ਤੇ ਉਹ ਜਲੇਬੀਆਂ ਤੇ ਲੱਗਾ ਪਿਆ।
ਡੈਡੀ ਨੂੰ ਸਮਾਨ ਲੈਣ ਭੇਜਿਆ, ਡੈਡੀ ਜੀ ਅੰਦਰ ਬੈਠੇ ਜਲੇਬੀਆਂ ਖਾਈ ਆ।
ਤੇ ਆਹੀ ਚੀਜ਼ ਮੁੱਕ ਜਾਂਦੀ ਫਿਰ ਕਹਿਣਗੇ ਮੈਂ ਤਾਂ ਖਾ।
ਕੱਲਿਆ ਸੀ ਮੈਂ ਖਰੀਦਣ, ਖਰੀਦ ਲਿਆ ਕੱਟੇ, ਵੇ ਮੂਰਖਾ ਖਿਲਕਤ ਬੈਠੀ ਹੱਸੇ, ਵੇ ਮੂਰਖਾ ਖਿਲਕਤ ਬੈਠੀ ਹੱਸੇ।
ਓ ਬੇਬੇ, ਮੇਰੇ ਡੈਡੀ ਨੂੰ ਏਦਾਂ ਨਹੀਂ ਕਹਿਣਾ, ਠੀਕ ਆ ਨਾ?
ਤੇ ਮੇਰਾ ਪੋਤਾ ਹੈ, 8 ਵਾਰੀ ਦੁੱਧ ਚੰਗਾਇਆ, ਲੋਕੀ ਇੱਕ ਦਿਨ ਨੀ ਚੰਗਾਉਂਦੀਆਂ, ਸੀਸੀਆਂ ਲਾ ਦਿੰਦੀਆਂ।
ਤੇ ਮੇਰੇ ਪਾਪੇ ਨੂੰ ਨਹੀਂ ਏਦਾਂ ਕਹਿਣਾ ਮੈਂ ਕਿ।
ਭਰਾ
ਲਓ ਜੀ, ਇੱਧਰ ਆਪਰੇਸ਼ਨ ਚੱਲ ਰਿਹਾ ਜੇ। ਇਹ ਆਪਰੇਸ਼ਨ ਇਹ ਆ ਕਿ ਆਪਾਂ ਹੁਣ ਕੱਢਣੀਆਂ ਜੇ ਮੋਰੀਆਂ ਢੱਕਣ ਵਿੱਚ।
ਹਾਂ ਜੀ ਹਾਂ।
ਇਹ ਜ਼ਰੂਰੀ ਆ, ਇਹ ਵੀ ਇੱਕ ਇਸ ਮਿਸ਼ਨ ਦਾ ਹਿੱਸਾ ਆ। ਲਓ ਜੀ, ਇਹ
ਇਹ ਕੋਈ ਜਿਹੜਾ ਜਾਣਦਾ ਉਹ ਹੀ ਕੱਢੂਗਾ, ਅਣਜਾਣ ਤਾਂ ਕੱਢ ਹੀ ਨਹੀਂ ਸਕਦਾ।
ਹਾਂ, ਇਹ ਵੀ ਤੁਹਾਨੂੰ ਦੱਸ ਦੇ ਮੋਰੀਆਂ ਕਾਹਦੇ ਲਈ ਕੱਢਣੀਆਂ ਜੇ। ਇਹ ਚੱਕ ਦੋ ਕੰਮ ਨੂੰ।
ਜਿਹਦੇ ਨਾਲ ਆਪਾਂ ਪਕੌੜੀਆਂ ਕਈ ਬਣਾਉਂਦੇ ਆ ਨਾ ਘਰੇ, ਮਸ਼ੀਨ ਜੀ ਹੁੰਦੀ ਆ ਨੱਪ ਕੇ, ਉਹ ਕਿਸੇ ਕਿਸੇ ਦੇ ਘਰੇ ਹੀ ਹੁੰਦੀ ਆ, ਆਮ ਤਾਂ ਹੁੰਦੀ ਨਹੀਂ ਆਪਣੇ ਵਰਗਿਆਂ ਦੇ ਘਰੇ।
ਹਾਂ ਹਾਂ ਹਾਂ
ਆਪਾਂ ਤਾਂ ਫਿਰ ਦੇਸੀ ਜੁਗਾੜ ਹੀ ਲਾ ਲੈਂਦੇ ਆ।
ਹਾਂ, ਦੇਸੀ ਤਰੀਕੇ ਨਾਲ ਹੀ। ਆਹ ਦੇਖੋ, ਸੂਈ ਨੂੰ ਗਰਮ ਕਰਕੇ ਫਿਰ ਆਪਾਂ ਕੱਢ ਦਾਂਗੇ ਮੋਰੀਆਂ।
ਵੇਲੇ ਵਧੀਆ ਬਣ ਗਈਆਂ ਓਏ। ਹਾਂ ਹਾਂ, ਜਿਹੜਾ ਜਲੇਬੀਆਂ ਕੱਢਦਾ ਸੀ ਨਾ, ਪਹਿਲਾਂ ਇੱਕ ਵਾਰੀ ਐਂ ਕਰਕੇ, ਫੇਰ ਐਂ ਕਰਕੇ ਪੌਣੇ ਨੂੰ ਕਰਦਾ ਸੀ, ਐਂ ਕਰਕੇ ਪਛਾਣ ਨੂੰ ਲੈ ਜਾਂਦਾ ਸੀ, ਹਿਲਾ ਜੇ ਲੈਂਦਾ ਸੀ, ਫੇਰ ਉਹਨੂੰ ਫੇਰ ਐਂ ਕਰਦਾ, ਫੇਰ ਕਰਕੇ ਐਂ ਕਰ ਲੈਂਦਾ ਸੀ, ਫੇਰ ਉਹਨਾਂ ਨੇ ਕੱਢ ਕੇ ਛਾਣਨੇ 'ਚ ਪਾਈਆਂ ਜਲੇਬੀਆਂ।
ਕਿਵੇਂ? ਹਾਂ, ਕਿਵੇਂ ਕਰਦਾ ਸੀ? ਅੱਛਾ, ਫੇਰ? ਉਹ ਅੱਛਾ, ਚੱਲ ਤੈਨੂੰ ਪਤਾ ਲੱਗ ਗਿਆ ਨਾ ਕਿਵੇਂ ਕੱਢਦੇ। ਲਾਈਏ ਹੁਣ ਤੈਨੂੰ ਕੱਢਣ ਲਾਈਏ ਬੇਬੇ।
ਹਾਂ, ਛਾਣਨੇ 'ਚ ਕੱਢ ਕੇ ਫਿਰ ਫੇਰ ਉਹਨੇ ਛਾਣਨੇ 'ਚ ਕੱਢ ਕੇ ਫੇਰ ਉਹਨੇ ਚਾਣੀ 'ਚ ਪਾਈਆਂ।
ਵੈਰੀ ਗੁੱਡ ਬੇਬੇ, ਸਾਡੀ ਧੱਕੇ ਨਾਲ ਗੱਲ ਸੁਣਾਉਂਦੀ ਆ।
ਹੋਰ ਉਹ ਤਾਂ
ਗੁਗਲੂ ਮੁਗਲੂ ਜੀ। ਉਧਰ ਕੀ ਆ ਮਮਾ?
ਮੈਨੂੰ ਸਾਰਾ ਪਤਾ ਤੇਰੀਆਂ ਚਲਾਕੀਆਂ ਦਾ, ਮੈਨੂੰ ਸਾਰਾ ਪਤਾ।
ਆ ਕੀ ਪੇਪਰ?
ਆ ਇੱਧਰ ਰੱਖ ਫੜਾ ਇੱਧਰ, ਤਾਂ ਹੀ ਬੈਠਾ ਆ ਕੇ।
ਲੈ, ਮੈਨੂੰ ਪਤਾ ਨਾ, ਮੈਂ ਹੀ ਇੱਧਰ ਕਰ ਲੈਂਦੀ।
ਤੁਸੀਂ ਦੋਵੇਂ
ਹਰ ਕੋਈ ਦਾਅ ਲਾਉਣ ਨੂੰ ਫਿਰਦਾ।
ਦਾਲ ਲਾਉਣ ਨੂੰ ਫਿਰਦਾ ਜਿਹੜਾ ਕੋਈ ਆ।
ਬੇਬੇ ਆ ਵੇਖ, ਆਪਣੇ ਘਰ ਦੇ ਆ ਫਰੈਸ਼।
ਇਹ ਤਾਂ ਕਤੀਰਾ ਗੂੰਦ ਆ, ਰੁੱਖੀ ਥੋੜੀ ਖਾਧੀ ਜਾਂਦੀ ਆ।
ਸੋ ਕਿਵੇਂ ਲੱਗ ਰਿਹਾ ਅੱਜ ਤੁਹਾਨੂੰ?
ਵਧੀਆ ਲੱਗਦਾ।
ਲਓ ਵੀ।
ਫਰੂਟਾ ਫਰੂਟਾ, ਇਹ ਵਧੀਆ।
ਕੀ ਆ?
ਫਰੂਟਾ।
ਫਰੂਟਾ ਨਹੀਂ ਬੇਬੇ, ਫਲੂਦਾ।
ਫਲੂਦਾ, ਚੱਲ ਫਲੂਦਾ ਵਧੀਆ ਲੱਗਦਾ, ਵੇਹਨੇ ਨਾ ਬਣੀ ਜਾਂਦਾ ਫਲੂਦਾ।
ਇਹ ਆਪਾਂ ਬਸ ਉਦੋਂ ਤੱਕ ਇਹਨੂੰ ਗਰਮ ਕਰਨਾ ਜਿੱਦਾਂ ਤੱਕ ਇਹ ਨਾ ਟ੍ਰਾਂਸਫਰ ਨਹੀਂ ਹੋ ਜਾਂਦਾ।
ਕੀ ਹੋਇਆ? ਕੀ ਨਹੀਂ ਹੋ ਜਾਂਦਾ?
ਕੀ ਨਹੀਂ ਹੋ ਜਾਂਦਾ?
ਮੈਂ ਇਹ ਜੰਮ
ਨਹੀਂ, ਚੁੱਪ ਚੁੱਪ।
ਟ੍ਰਾਂਸਫਾਰਮਰ ਨਹੀਂ ਹੁੰਦਾ।
ਇੰਗਲਿਸ਼।
ਮੈਂ ਚਪੇੜ ਮਾਰਨੀ ਜਾਣ ਕੇ।
ਨਹੀਂ, ਦੱਸੋ ਕੀ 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 ਨਹੀਂ ਹੋ ਜਾਂਦਾ?
ਮੈਂ ਨਹੀਂ ਕਰ, ਬਸ ਆ ਜਦੋਂ ਸੰਘਣਾ ਜਿਹਾ ਹੋ ਗਿਆ।
ਨਹੀਂ ਨਹੀਂ, ਦੱਸੋ ਨਾ। ਨਹੀਂ, ਉਹ ਕੀ?
ਟ੍ਰਾਂਸਫਾਰਮ ਨਹੀਂ ਹੋਇਆ।
ਉਹ ਟ੍ਰਾਂਸਫਾਰਮਰ ਹੋ ਗਿਆ, ਉਹਦਾ ਸਾਹ ਲੱਗ ਜਾਂਦਾ।
ਨਹੀਂ ਨਹੀਂ,
ਓਏ ਹੋਏ, ਉਹ ਜੰਮ ਚੱਲਿਆ
ਜਿਹਨੇ ਨੇ ਕੀ ਕਿਹਾ ਪਹਿਲਾਂ?
ਆ, ਬਸ ਟ੍ਰਾਂਸਫਰ ਹੋ ਗਿਆ ਜਦੋਂ।
ਟ੍ਰਾਂਸਫਰ।
ਓ ਯਾਰ ਮੰਮਾ, ਤੁਹਾਨੂੰ ਪਤਾ ਆਪਣਾ ਇੰਗਲਿਸ਼ ਹੱਥ ਤੰਗ ਆ ਤੇ ਨਹੀਂ ਬੋਲਣੀ ਚਾਹੀਦੀ ਬੇਬੇ।
ਟ੍ਰਾਂਸਫਾਰਮਰ।
ਬੇਬੇ ਨੂੰ ਬੇਬੇ ਵਾਂਗੂ, ਬੇਬੇ ਆਪ ਇੰਗਲਿਸ਼ ਬੋਲ ਕੇ ਦਿਖਾ ਬੇਬੇ।
ਥੋੜੀ ਬੋਲੋ, ਥੋੜੀ ਬੋਲੋ। English, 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 English.
ਇੱਧਰ ਵਿਖਾ ਦੋ ਹੁਣ, ਇੱਧਰ ਵਿਖਾ ਦੋ,
ਬੇਬੇ, ਬੇਬੇ, ਬੇਬੇ ਸਾਡੀ ਇੰਗਲਿਸ਼ ਬਹੁਤ ਤੇਜ਼ ਬੋਲਦੀ ਹੈ, ਹਨਾ ਬੇਬੇ?
English, English, English.
ਇੱਧਰ ਵਿਖਾ ਦੋ ਤੁਸੀਂ। ਆਹ ਵੇਖੋ, ਹੋ ਗਿਆ ਨਾ ਹੁਣ।
ਲਓ ਜੀ, ਉਧਰ ਤਿਆਰ ਬਰ ਤਿਆਰ। ਵਾਹ ਜੀ ਵਾਹ, ਕਿਆ ਹੀ ਬਾਤਾਂ, ਕਿਆ ਹੀ ਬਾਤਾਂ।
ਬਸ ਹੁਣ ਨਾ ਇਸ ਤੋਂ
ਓਏ, ਬਹੁਤ ਕਿੱਡੀ ਘੈਂਟ ਚੀਜ਼ ਬਣ ਗਈ ਆ। ਇਹ ਕੀ ਆ?
ਹੁਣ ਆਪਾਂ ਐ ਕਰਨਾ ਵੀ ਆਹ ਗਲਾਸ, ਆਪਾਂ ਗਲਾਸ ਦੇ ਵਿੱਚ ਲਿਫਾਫਾ ਐ ਰੱਖ ਕੇ, ਕਿਉਂਕਿ ਬੋਤਲ, ਹਾਂ ਬਈ
ਐਦਾਂ ਕਰ ਦੇਣਾ ਜੇ। ਇਹ ਤੁਸੀਂ ਸੋਚਦੇ ਹੋਵੋਗੇ ਕਿਉਂ ਕਰਨਾ, ਕਿਉਂਕਿ ਇਹ ਸਾਰਾ ਸਮਾਨ ਪਾਉਣਾ ਜੇ ਆਹ ਬੋਤਲ ਵਿੱਚ। ਬੋਤਲ 'ਚ ਆਪਾਂ ਮੋਰੀਆਂ ਇਸ ਲਈ ਕੱਢੀਆਂ ਕਿ ਤਾਂ ਜੋ ਆਪਾਂ ਸੇਵੀਆਂ ਬਣਾਵਾਂਗੇ। ਆ ਜਿਵੇਂ ਗਲੀਸ ਜਿਹਾ ਨਹੀਂ ਹੁੰਦਾ, ਗਲੀਸ ਵਾਂਗੂ ਬਣ ਗਏ।
ਹਾਂ, ਇਹ ਨਾ ਤੁਰੰਤ ਹੀ ਆਪਾਂ ਨੂੰ ਕਰਨਾ ਪੈਣਾ ਵਾ ਉਦੋਂ ਹੀ, ਨਹੀਂ ਤਾਂ ਇਹ ਫਿਰ ਜੰਮ ਜਾਣਾ, ਫਿਰ ਮਗਰੋਂ ਔਖਾ ਹੋ ਜਾਣਾ।
ਹਾਂ,
ਜਦੋਂ ਆਪਾਂ ਬਣਾਇਆ ਨਾਲ ਦੀ ਨਾਲ ਹੀ ਇਹਦੇ ਚ ਪਾਉਣਾ ਪੈਣਾ।
ਆ ਬੋਤਲ 'ਚ ਪਾ ਦੇਣਾ ਨਾਲ ਦੀ ਨਾਲ।
ਹਾਂ,
ਜਲਦੀ ਜਲਦੀ ਕੱਢ ਕੇ ਪਾ ਦਿੱਤਾ ਜਾਵੇ ਜੀ। ਲਓ ਜੀ ਸੱਜਣੋ, ਸਾਰਾ ਮਟੀਰੀਅਲ ਜਿਹੜਾ ਆਪਾਂ ਬਣਾਇਆ ਸੀ ਉਹ ਆਪਾਂ ਇਹਦੇ ਵਿੱਚ ਪਾ ਲਿਆ ਜੇ। ਹੁਣ ਥੋੜਾ ਜਿਹਾ ਥੱਲੋਂ ਕੱਟ ਕੇ ਆਪਾਂ ਬੋਤਲ ਵਿੱਚ ਪਾਵਾਂਗੇ, ਫਿਰ ਆਪਾਂ ਤੁਹਾਨੂੰ ਸੇਵੀਆਂ ਬਣਾ ਕੇ ਦਿਖਾਵਾਂਗੇ। ਲਓ ਜੀ ਸ਼ੈਫ ਜੀ ਆਪਣੇ, ਬੇਬੇ ਸ਼ੈਫ ਘੈਂਟ ਆਵੇ, ਸ਼ੈਫ ਆਪਣੇ ਘੈਂਟ।
ਵੇਨ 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 ਆ।
ਵਾਓ, ਚਲੋ ਚਲੋ ਜੀ ਚਲੋ, Very good.
ਚੱਲ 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 ਚੱਲ, ਤੁਰਿਆ ਆਉਂਦਾ ਕੰਮ। ਓਏ ਤੁਰਿਆ ਆਉਂਦਾ, ਤੁਰਿਆ ਆਉਂਦਾ।
ਯਾਰ ਇਹ ਥੋੜੀ ਜਿਹੀ ਮਿਹਨਤ ਤਾਂ ਲੱਗਦੀ ਹੈ, ਕੋਈ ਵੀ ਕੰਮ ਆ, ਹਰ ਇੱਕ ਕੰਮ ਨੂੰ ਮਿਹਨਤ ਲੱਗ।
ਸਾਰੇ ਕੰਮ ਮਿਹਨਤ ਨਾਲ ਆ।
ਇੱਕ ਐ ਆ ਵੀ ਇਹ ਸਾਨੂੰ ਨਾ ਸਾਡੀ ਜਿਹੜੀ ਬੋਤਲ ਆ ਉਹਦਾ ਮੂੰਹ ਥੋੜਾ ਜਿਹਾ ਛੋਟਾ ਹੈ, ਜੇ ਥੋੜੀ ਜਿਹੀ ਚੌੜੀ ਹੋਵੇ ਨਾ ਬੋਤਲ, ਉਹ ਸੌਖਾ ਉਹਦੇ ਨਾਲ।
ਜਿਹੜੀ
ਇਹ ਆਪਾਂ ਨਾ ਠੰਡਾ ਪਾਣੀ ਲਿਆ ਬਰਫ ਵਾਲਾ, ਹੁਣ ਇਹਦੇ ਚ ਵਾਹਿਗੁਰੂ।
ਲਓ ਜੀ, ਹੁਣ ਇਹਦੀਆਂ ਸੇਵੀਆਂ ਵੇਖਿਓ ਬਣਦੀਆਂ ਆਪਣੀਆਂ। ਟੈਂ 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 ਟੈਂ। ਲਓ ਜੀ, ਇਧਰ ਜ਼ੋਰ ਪੂਰਾ ਲੱਗਾ ਪਿਆ ਜੀ।
ਤੇ ਹੋਰ ਜ਼ੋਰ ਨਾਲ ਹੀ ਗੱਡੀ ਚੱਲਣੀ ਆ।
ਟੈਂ ਟੈਂ ਟੈਂ।
ਇਹ ਆਉਂਦੀਆਂ ਤੁਰੀਆਂ ਇਹਦੇ ਕੋਲੋਂ, ਇੱਥੋਂ ਕੁੱਟ ਕਰ ਇਹਦੇ ਕੋਲੋਂ। ਹਾਂ ਹਾਂ, ਹੋਰ ਹਾਏ ਕੁੱਟ
ਨਕਮ
ਕੰਮਾਂ 'ਚ ਕੰਮ ਆ ਗਿਆ,
ਆਹ ਤਾਂ ਹਾਏ ਕੁੱਟ।
ਇੱਧਰ ਵੇਖੋ ਸੇਵੀਆਂ।
ਆਇਓ ਕਿਆ ਬਣ ਗਈਆਂ ਨੇ ਸੇਵੀਆਂ।
ਵਾਕਈ ਅੱਜ ਨਕੰਮਾ ਬੰਦਾ ਵੀ
ਓ ਹੈਲੋ, ਮੈਨੂੰ
ਕੰਮ ਆ ਗਿਆ।
ਕੰਮ ਆ ਗਿਆ।
ਖੋਟਾ ਪੈਸਾ ਕਿਤੇ ਕੰਮ ਆਈ ਜਾਂਦਾ। ਹਾਂ, ਕੁੱਟਦੇ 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 ਚੜਾ ਦੇ ਵੱਟ ਤੋ ਗਲ ਕੋਲੋਂ, ਗਲ ਕੋਲੋਂ, ਗਲ ਕੋਲੋਂ, ਗਲ ਕੋਲੋਂ।
ਬੋਤਲ
ਆਉਂਦੀਆਂ ਨਾ ਸੇਵੀਆਂ ਭੱਜੀਆਂ।
ਹਾਂ, ਗਲ ਕੋਲੋਂ ਚੜਾ, ਫੇਰ ਆਉਣਗੀਆਂ। ਗਲ ਕੋਲੋਂ ਚੜਾ, ਇਹ ਇੱਥੋਂ ਆਏ। ਮਿਹਨਤ ਤਾਂ ਕਰਨੀ ਪੈਂਦੀ ਆ। ਤੱਤੀਆਂ ਨਾ ਵਾਏ
ਨਹੀਂ ਯਾਰ, ਮੈਂ ਸਿਰਾ ਕਰਾਤਾ ਯਾਰ
ਤੇਰਾ ਹੋ ਗਿਆ ਨਾ।
ਸਿਰਾ ਹੋ ਗਿਆ
ਕਮੈਂਟਾਂ ਸਾਰੇ।
ਸੇਵੀਆਂ ਸੇਵੀਆਂ ਕਰਾ ਦੀਆਂ ਅੱਜ ਸੱਜਣੋ।
ਕਰਦੇ ਵੇਲਾ ਹਰਮਨ ਨੇ ਕਿਉਂ
ਕੀ ਕਰਾਦਾ ਬੇਬੇ ਅੱਜ?
ਕਿੱਡੀ ਸੋਹਣੀ ਗੱਲ ਕਰਦੇ ਰਹੇ, ਹਰਮਨ ਨੇ ਕੀਤੀ। ਫਿਰ ਅਜੇ ਆਖਦੇ ਹਰਮਨ ਕੰਮ ਨਹੀਂ ਕਰਦਾ, ਕੰਮ ਨਹੀਂ ਕਰਦਾ।
ਆ ਪੁੱਠੇ ਕੰਮ ਸਾਰੇ ਆਪਾਂ ਨੂੰ ਹੀ ਆਉਂਦੇ।
ਨੀ ਜੱਟ ਪੁੱਠਿਆ ਕੰਮਾਂ ਦਾ ਸ਼ੌਕੀ, ਦਾ ਸ਼ੌਕੀ ਆ ਨੀ।
ਪਰ ਵਾਧੂ ਬਣ ਗਿਆ ਆਪਣੇ ਛੱਲੇ।
ਕਰਦੇ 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 ਕਰਦੇ।
ਲਓ ਜੀ, ਇੱਧਰ ਕਰਾਂ ਦੀ ਤੁਸੀਂ ਸੇਵੀਆਂ ਚੈੱਕ ਕਰੋ। ਵਾਹ ਜੀ ਵਾਹ, ਵਾਹ ਜੀ ਵਾਹ, ਸੇਵੀਆਂ ਭਰਪੂਰ। ਕਿਉਂ ਬੇਬੇ, ਸਿਰਾ ਹੋ ਗਿਆ ਨਾ?
ਹੋਰ
ਔਰ ਸੇਵੀਆਂ ਲਈ ਕਿਹੜੀ ਬੋਲੀ ਸੀ?
ਜੇ ਤੂੰ ਦੀਆਂ ਸੇਵੀਆਂ ਜੱਟ ਨੂੰ ਚੜ ਗਿਆ ਚਾ, ਜੇ ਤੂੰ ਦੀਆਂ ਸੇਵੀਆਂ ਜੱਟ ਨੂੰ ਚੜ, ਜੇ ਤੂੰ ਬਣਾਇਆ ਫਲੂਦਾ ਮੈਂ ਜਾਊਂਗੀ ਖਾ, ਵੇ ਜੇ ਬਣਾਇਆ ਫਲੂਦਾ ਮੈਂ ਜਾਊਂਗੀ ਖਾ।
ਸਾਡੀ ਬੇਬੇ ਨੂੰ ਚੜ ਗਿਆ ਚਾ।
ਇਹ ਨਾ ਵੀ ਬਰਫ਼ ਪਹਿਲਾਂ ਪਾ ਕੇ ਪਾਣੀ ਪੂਰਾ ਠੰਡਾ ਹੋਣਾ ਚਾਹੀਦਾ, ਇਹ ਜ਼ਰੂਰੀ ਆ। ਨਾਲ ਦੀ ਨਾਲ ਹੀ ਆਪਾਂ ਬਰਫ਼ ਵਾਲੇ ਪਾਣੀ 'ਚ ਪਾਏ ਆ, ਤਾਂ ਹੀ ਇਹ ਵਧੀਆ ਸ਼ੇਪ 'ਚ ਆਉਂਦੀਆਂ ਵੀ ਐ।
ਹਾਂ,
ਹਾਂ, ਬਹੁਤ ਸੋਹਣੀਆਂ ਬਣਦੀਆਂ।
ਵਾਹ ਜੀ ਵਾਹ।
ਹਾਂ,
ਉਹਨਾਂ ਦੇ ਤਾਂ ਹੀ ਅਸੀਂ ਜਦੋਂ ਕਈ ਵਾਰੀ ਖਾਣ ਜਾਈਦਾ, ਮੈਂ ਕਿਹਾ ਪਤਾ ਨਹੀਂ ਇਹ ਪਾਣੀ 'ਚ ਕਾਹਤੋਂ ਹੁੰਦੀਆਂ, ਠੰਡੇ ਠੰਡੇ ਪਾਣੀ 'ਚ ਹੁੰਦੀਆਂ। ਇਸ ਕਰਕੇ ਬਰਫ਼ ਪਾ ਕੇ ਠੰਡਾ ਪੂਰਾ ਕਰਕੇ ਪਾਣੀ ਫੇਰ ਵਿੱਚ ਛੱਡਣੀਆਂ।
Daddy, I love you so much. ਬਹੁਤ ਸਾਰਾ ਪਿਆਰ ਸਦਕਾ ਯਾਰ, ਜਿੰਨਾ ਮੈਨੂੰ ਡੈਡੀ ਪਿਆਰ ਕਰਦੇ ਉਨਾ ਕੋਈ ਪਿਆਰ ਨਹੀਂ ਕਰਦੇ ਘਰ 'ਚ।
ਨਹੀਂ ਬਣਾਉਂਦੀ ਮੈਂ ਰਹਿ ਗਈ ਤੇ ਤੁਸੀਂ ਐਵੇਂ ਥੱਕ ਗਏ। ਪਰ ਉਹ ਹਾਂ ਕਿਧਰੋਂ ਆ ਗਏ?
ਕਿੱਧਰੋਂ ਆ ਕੇ ਜਦੋਂ ਜਦੋਂ ਵੀ ਅਸੀਂ ਪਿਆਰ ਭਰੀਆਂ ਗੱਲਾਂ ਕਰਨ ਲੱਗਦੇ ਆ।
ਉਹਦੇ ਤੇ ਆ ਜਾਂਦੇ ਆ।
ਚਲੋ।
ਸਹੀ ਗੱਲ ਆ।
ਚੱਲ
ਚਲੋ ਨੰਗੋ ਮੈਮ, ਮੈਮ ਨੰਗੋ ਤੁਸੀਂ ਬੈਠੋ, ਚੇਅਰ ਲਓ, ਚੇਅਰ ਲਓ, ਬਿਗ ਚੇਅਰ ਲਓ ਜੀ।
ਬੈਠੋ।
ਗਲਾਸੀਆਂ ਆ ਗਈ, ਹੁਣ ਕੱਚ ਦੀ ਗਲਾਸੀ ਖੜਕੂ। ਹਾਂਜੀ।
ਤੁੱਥ ਮੁੱਥ ਕਰਕੇ ਬਣਾ ਦੇ ਰੇਲ ਜੀ, ਸਾਰੇ ਸਮਾਨ ਦਾ ਕਰਾ ਦਿਓ ਮੇਲ ਜੀ।
ਹਾਂਜੀ, ਠੀਕ ਹੈ ਜੀ, ਕਰਾ ਦਿੰਨੇ ਆ।
ਹਾਂ, ਤੁੱਥ ਮੁੱਥ ਕੇ ਬਣਾ ਦੇ, ਲਾਓ ਨਾ ਦੇਰ ਜੀ।
ਬਾਹਰ ਸਾਡੇ ਤੋਂ ਪਹਿਲਾਂ ਮੱਖੀਆਂ ਕਾਲੀਆਂ ਹੋਈਆਂ ਪਈਆਂ, ਕਹਿੰਦੇ ਸਾਨੂੰ ਖਵਾ ਦਿਓ। ਅਸੀਂ ਕਹਾ ਹੈ
ਤੁੱਥ ਮੁੱਥ ਕਰਕੇ ਬਣਾ ਦਿਓ ਰੇਲ ਜੀ, ਛੇਤੀ ਕਰੋ, ਲਾਓ ਨਾ ਦੇਰ ਜੀ।
ਬੇਬੇ, ਬੇਬੇ ਪਤਾ ਨਹੀਂ ਗੱਲਾਂ ਕਿੱਧਰੋਂ ਲੈ ਕੇ ਆਉਂਦੀ। ਬੇਬੇ, ਜੇ ਤੂੰ ਕਿਤੇ ਮੈਂ ਕਹਿੰਦਾ ਪੜ੍ਹੀ ਲਿਖੀ ਹੁੰਦੀ ਨਾ, ਤੂੰ ਹੁਣ ਨੂੰ ਪਤਾ ਨਹੀਂ ਕਿੰਨੀਆਂ ਕੁ ਕਿਤਾਬਾਂ ਲਿਖ ਦੇਣੀਆਂ ਸੀ।
ਹਾਂ, ਮੈਂ ਤਾਂ ਆਪ ਮੈਂ ਡੀਓ ਲੱਗ ਜਾਂਦੀ ਸੀ। ਹੋਰ ਲਾਇਆ ਹੀ ਨਹੀਂ।
ਆਪਣੇ ਰਿਵਾਜ ਅਸੀਂ ਜਿਹੜਾ ਮਰਜ਼ੀ ਪੜ੍ਹੀਏ, ਸਾਡੇ ਰਿਵਾਜ ਸੀ ਇੱਕ ਬੱਚਾ ਹੀ ਪੜ੍ਹਾਉਣਾ।
ਅੱਛਾ, ਪਹਿਲਾ ਟਾਈਮ 'ਚ।
ਹਾਂ, ਪਹਿਲੇ ਟਾਈਮ ਇੱਕ ਤਾਏ ਕਾ ਮੁੰਡਾ ਪੜ੍ਹਿਆ ਸੀ, ਇੱਕ ਸਾਡਾ ਛਿੰਦਾ ਪੜ੍ਹਿਆ ਸੀ।
ਹਾਂ।
ਤੇ ਇੱਕ ਉਹਨਾਂ ਨੇਕ ਦਾ ਮਾਸਟਰ ਲੱਗਾ ਸੀ।
ਹਾਂ ਹਾਂ।
ਹਾਂ, ਤੇ ਇੱਕ ਇਹਨਾਂ ਦਾ ਪੜ੍ਹੇ ਚੌ।
ਪਹਿਲਾਂ ਪਹਿਲਾਂ ਬੇਬੇ ਤਾਂ ਹੀ ਕਹਿੰਦੇ ਨਾ ਕਿ ਪਹਿਲਾਂ ਥੋੜਾ ਵਿਤਕਰਾ ਕਰਦੇ ਸੀ ਕੁੜੀ ਕੁੜੀ ਮੁੰਡੇ 'ਚ।
ਹਾਂ।
ਕਰ ਦਿੰਦੇ ਸੀ ਨਾ ਮੰਮਾ, ਹਨਾ, ਪਹਿਲੇ ਟਾਈਮ 'ਚ। ਪਰ ਅੱਜ ਕੱਲ ਉਹ ਚੀਜ਼ ਨਹੀਂ ਰਹਿ ਗਈ। ਅੱਜ ਕੱਲ ਹਰ ਕੋਈ ਬਰਾਬਰ ਆ, ਭਾਵੇਂ ਕੁੜੀ ਆ ਚਾਹੇ ਮੁੰਡਾ।
ਹੁਣ ਧੀ ਵੀ ਪੁੱਤ ਉਹਦਾ ਧੀ ਦਾ ਉਦੋਂ ਜ਼ਿਆਦਾ ਮਾਨ ਪੁੱਤ ਨਾਲੋਂ ਵੀ ਜ਼ਿਆਦਾ। ਕਿਉਂ ਇਹ 'ਚ ਫਰਕ ਹੈ ਨਹੀਂ ਨਾ।
ਹਾਂ ਸਹੀ, ਹਾਂ ਸਹੀ ਗੱਲ,
ਹਾਂ, ਤੇ ਉਦੋਂ ਐਂ ਕਰਦੇ ਸੀ ਲੋਕੀ। ਅੱਗੇ ਤਾਂ ਫਰੀ ਵਾਂਗੂ ਪੁੱਤ ਨੌਕਰੀਆਂ ਤੇ ਲੱਗ ਜਾਂਦੇ ਸੀ ਲੋਕੀ, ਨਾ ਕੋਈ ਵੱਢੀ ਨਾ ਕੋਈ ਵਾਸਤਾ।
ਸਹੀ ਗੱਲ।
ਪੈਸੇ ਨਹੀਂ ਦਿੰਦੇ, ਵੱਡੀਆਂ ਨਹੀਂ ਲੈਂਦੇ ਅਗਲੇ, ਫਰੀ ਵਾਂਗ ਲੱਗਦੇ ਸੀ ਨੌਕਰੀਆਂ ਤੇ।
ਹੁਣ ਲਓ ਜੀ, ਠੰਡਾ ਠੰਡਾ।
ਆਹ ਵੇਖੋ, ਆਹ ਜਮਾਂ ਠੰਡਾ ਹੋ ਗਿਆ। ਤੇ ਹੁਣ ਆਪਾਂ ਇਹਦੇ
ਇੱਕ ਮਿੰਟ ਦਿਖਾਇਓ। ਆ ਫਰਿੱਜ 'ਚ ਰੱਖਤਾ ਇੰਨਾ ਠੰਡਾ ਠੰਡਾ ਠਾਰ ਠਾਰ
ਤੇ ਇਹ ਐਵੇਂ
ਚਾਹ ਸੇਵੀਆਂ ਮੰਡੇ ਕੰਮ ਨਹੀਂ ਆਉਂਦੇ ਠੰਡੇ।
ਹੈ।
ਚਾਹ ਸੇਵੀਆਂ ਮੰਡੇ ਕੰਮ ਨਹੀਂ ਆਉਂਦੇ ਠੰਡੇ।
ਇੱਥੇ ਰੱਖ।
ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਸ਼ਕੈਸ਼। ਇਹ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਗੁਲਾਬ ਦਾ ਸਿਰਮ ਵੀ ਮਿਲ ਜਾਂਦਾ, ਉਹ ਸਾਡੇ ਇੱਥੋਂ ਮਿਲਿਆ ਨਹੀਂਗਾ, ਤੇ ਹੁਣ ਸਾਡੇ ਘਰੇ ਸ਼ਕੈਸ਼ ਸੀ, ਅਸੀਂ ਇੱਥੇ ਪਾ।
ਆਈ ਉਹੀ ਪਾ ਦਾਂਗੇ ਭਾਜੀ। ਏ ਵੈਰੀ ਗੁੱਡ, ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਵਾਹ ਜੀ ਵਾਹ, ਕੀ ਬਾਤ ਆ।
ਇਹ ਤੁਸੀਂ ਆਪਦੇ ਅੰਦਾਜ਼ੇ ਦੇ ਹਿਸਾਬ ਨਾਲ ਹੀ।
ਲਓ ਜੀ, ਇਧਰ ਚੈੱਕ ਕਰੋ, ਇਹਨੂੰ ਗੁਲਾਬੀ ਗੁਲਾਬੀ ਕਰ ਲੈਣਾ। ਇਹ ਆਪਣਾ ਬਣ ਗਿਆ ਸੱਜਣੋ, ਖੋਆ ਬਣ ਗਿਆ ਇੱਕ ਤਰ੍ਹਾਂ ਦਾ।
ਹਾਂ ਹਾਂ ਹਾਂ।
ਇਹ ਤੁਸੀਂ ਇਹ ਵੇਖੋ, ਇਹ ਕੋਈ
ਨਾਲੇ ਕਹਿੰਦੇ ਫਲੂਦਾ, ਨਾਲੇ ਕਹਿੰਦਾ ਖੋਆ।
ਇਹ ਬੇਬੇ ਖੋਏ ਤੋਂ ਹੀ ਫਲੂਦਾ ਬਣਨਾ ਇਹ। ਇਹ ਬੇਬੇ ਕੋਈ ਬਾਜ਼ਾਰੋਂ ਨਹੀਂ, ਘਰੇ ਬਣਾਇਆ ਆਪਦੇ ਘਰ ਦੇ ਦੁੱਧ ਨਾਲ, ਵਧੀਆ ਫਰੈਸ਼।
ਠੀਕ ਆ। ਕਦੇ ਇਹ ਤਾਂ ਬਾਹਲੀ ਥੋੜੀ ਮਿਹਨਤ ਤਾਂ ਹੈਗੀ ਆ, ਤੇ ਘਰ ਦੀਆਂ ਚੀਜ਼ਾਂ ਦਾ ਪਤਾ ਤਾਂ ਹੈਗਾ ਨਾ, ਮਟਾਰਦੇ ਨਹੀਂ ਵਿੱਚ ਕੋਈ ਘਰ ਦੀ ਚੀਜ਼।
ਹਾਂ, ਪਤਾ ਆਪਾਂ ਕਹਿ ਦਿੰਨੇ ਯਾਰ ਆਪਾਂ ਨੂੰ ਆਹ ਬਿਮਾਰੀ ਕਿੱਧਰੋਂ ਲੱਗ ਗਈ, ਤੇ ਜਦੋਂ ਆਪਾਂ ਘਰ ਦੀ ਚੀਜ਼ ਖਾਵਾਂਗੇ ਵਧੀਆ।
ਹਾਂ, ਠੀਕ ਹੈ, ਕੋਈ ਨਹੀਂ ਬਿਮਾਰੀ ਲੱਗਦੀ।
ਹਾਂ ਬੇਬੇ, ਪਹਿਲਾਂ ਤੁਹਾਡੇ ਟਾਈਮ 'ਚ ਖੁਰਾਕਾਂ ਕਿੰਨੀਆਂ ਵਧੀਆ, ਘਰ ਦੀਆਂ ਚੀਜ਼ਾਂ ਖਾਂਦੇ ਸੀਗੇ।
ਹਾਂ ਹਾਂ, ਘਰ ਦੀਆਂ ਚੀਜ਼ਾਂ ਖਾਂਦੇ ਸੀ।
ਕਿਵੇਂ ਬੇਬੇ?
ਚਤਰਾਂ ਨੂੰ ਚਤਰਾਈਆਂ, ਗਿਆਨੀਆਂ ਨੂੰ ਗਿਆਨ, ਮੂਰਖਾਂ ਨੂੰ ਪਈ ਖਾਣ ਦੀ, ਜਿਨ੍ਹਾਂ ਦਾ ਚੁੱਲ੍ਹੇ ਵੱਲ ਧਿਆਨ।
ਜਿੰਨਾਂ ਦਾ ਖਾਣ ਪੀਣ ਵੱਲ ਧਿਆਨ।
ਧਿਆਨ ਖਾਣ ਪੀਣ ਵੱਲ ਧਿਆਨ ਹੀ ਨਹੀਂ।
ਸਹੀ ਗੱਲ ਆ ਜੀ।
ਹਾਂ ਹਾਂ, ਖਾਣ ਪੀਣ
ਲਓ ਜੀ, ਸੇਵੀਆਂ ਵੀ ਆਪਣੀਆਂ ਤਿਆਰ। ਇੱਧਰ ਦੁੱਧ ਆ, ਦੁੱਧ ਖੋਆ, ਸੌਰੀ। ਲਓ ਇੱਧਰ ਚੈੱਕ ਕਰਾਉਣੇ ਆ, ਇਹ ਖੋਆ ਤੇ ਆ ਜੇ ਗ੍ਰੇਪਸ ਆ ਗਏ, ਆ ਉਹ ਆ ਗਏ, ਤੇ ਆ ਉਹ ਆ ਗਿਆ, ਚੀਆ ਸੀਡਸ ਆ ਗਏ, ਤੇ ਆ ਗਿਆ ਆਪਣਾ ਗੂੰਦ ਕਤੀਰਾ।
ਖੋਆ। ਹਾਂ, ਅੰਗੂਰ ਹੈ, ਅੰਗੂਰ ਹੈ।
ਲਓ ਵੀ ਸੱਜਣਾ, ਸਾਰੇ ਨੂੰ ਮਿਕਸ ਕਰਕੇ ਆਪਣਾ ਬਣਨਾ ਜੇ ਫਲੂਦਾ। ਵਾਹ ਜੀ ਵਾਹ, ਵਾਹ ਜੀ ਵਾਹ, ਕੀ ਬਾਤਾਂ।
ਵਾਹ ਜੀ ਵਾਹ, ਵਾਹ ਜੀ। ਜੀ ਕਰਦਾ ਕਦੋਂ ਪੀਜੇ, ਹੁਣ ਝਾਕੀ ਜਾਂਦੇ ਆ।
ਚੱਕ ਦੋ ਬੇਬੇ, ਆਈ ਚਿੱਗੀ ਲਾ ਕੇ ਪੀਜੋ।
ਹਾਂ,
ਲਓ ਜੀ, ਪਾਈਏ ਗਲਾਸਾਂ 'ਚ ਫਿਰ। ਹੁਣ ਤੁਹਾਨੂੰ ਇਹ ਬੜਾ ਵਧੀਆ ਤਰੀਕੇ ਨਾਲ ਆਪਾਂ ਪ੍ਰੈਜ਼ੈਂਟ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਕਿਹੜੀ ਚੀਜ਼ ਪਹਿਲਾਂ ਪਾਉਣੀ ਆ, ਤੇ ਚੀਜ਼ਾਂ ਬਹੁਤ ਨੇ। ਸੋ ਸਾਰੇ ਨਾਲੋਂ ਆ ਇੱਕ ਚੀਜ਼ ਨਹੀਂ ਤੁਹਾਨੂੰ ਦਿਖਾਈ ਸੱਜਣੋ, this is Amul ice cream. ਲਓ ਜੀ, ਫਾਈਨਲੀ ਉਹ ਟਾਈਮ ਆ ਗਿਆ ਜਿਹਦੀ ਵੇਟ ਸੀ। ਪਹਿਲਾ ਗਲਾਸ ਬੇਬੇ ਦਾ ਹੋਣ ਲੱਗਾ ਜੇ ਰੈਡੀ ਕਰਾਂ ਦੀ। ਚੱਕ ਦੋ ਕੰਮ ਨੂੰ। ਪਹਿਲਾਂ ਸੱਜਣੋ ਪਾ ਦਾਂਗੇ ਆਪਾਂ ਗਲਾਸ ਵਿੱਚ ਸੇਵੀਆਂ।
ਫਲੂਦਾ ਜਿਹਨੂੰ ਕਹਿੰਦੇ ਆ।
ਹਾਂ, ਫਲੂਦਾ ਇਹਨੂੰ ਕਹਿੰਦੇ ਆ।
ਮੈਂ ਕਦੋਂ ਦੀ ਵੇਟ ਕਰੀ ਜਾਂਦੀ ਆ, ਕਦੋਂ ਬਣਾਉਣ ਕਦੋਂ।
ਉੱਤੇ ਪਾ ਦਾਂਗੇ ਆਪਾਂ।
Chia seed.
ਲਓ ਜੀ, ਫੇਰ ਪਾ ਦਾਂਗੇ ਆਪਾਂ ਚੀਆ ਸੀਡਸ। ਵਾਹ ਜੀ ਵਾਹ, ਵਾਹ ਜੀ ਵਾਹ, ਕੀ ਬਾਤ ਆ।
ਫੇਰ ਉੱਤੇ ਪਾ ਦਾਂਗੇ ਆਪਾਂ ਕਤੀਰਾ ਗੂੰਦ।
ਗੋਂਦ ਕਤੀਰਾ। ਲਓ ਵੀ ਸੱਜਣੋ, ਆਹ ਪਾਤਾ ਜੀ
ਉੱਤੇ ਪਾ ਦਾਂਗੇ ਆਪਾਂ ਥੋੜਾ ਜਿਹਾ
ਸ਼ਕੈ। ਵਾਹ ਜੀ ਵਾਹ। ਲਓ ਜੀ, ਫੇਰ ਆਪਾਂ ਪਾ ਦਾਂਗੇ ਕਾਜੂ, ਬਦਾਮ, ਪਿਸਤਾ। ਲਓ ਜੀ, ਫੇਰ ਆਪਾਂ ਸੱਜਣੋ ਡਰਾਈ ਫਰੂਟ ਪਾ ਦੇਣਾ ਜੇ। ਉਸ ਤੋਂ ਬਾਅਦ ਆਪਾਂ ਪਾ ਦਾਂਗੇ ਗ੍ਰੇਪਸ। ਵਾਹ ਜੀ ਵਾਹ, ਕਿਆ ਬਾਤਾਂ। ਗ੍ਰੇਪਸ ਪਾ ਤੇ। ਸੋ ਲਓ ਵੀ ਸੱਜਣੋ, ਸਾਰਿਆਂ ਨਾਲੋਂ ਜ਼ਰੂਰੀ ਚੀਜ਼ ਆਪਣਾ ਪਾਤਾ ਜੇ ਖੋਆ। ਲਓ ਜੀ ਸੱਜਣੋ, ਖੋਆ ਪਾਤਾ ਜੀ ਆਪਣੇ ਫਲੂਦੇ ਵਿੱਚ। ਸੋ ਇਸ ਤੋਂ ਬਾਅਦ ਆਪਾਂ ਪਾ ਦਾਂਗੇ ਆਓ ਚੱਕ। ਲਓ ਜੀ, ਆਪਣਾ ਫਲੂਦੇ ਵਾਲਾ ਗਲਾਸ ਰੈਡੀ ਹੋ ਰਿਹਾ ਜੀ। ਸੋ ਬਹੁਤ ਹੀ ਘੈਂਟ ਸਾਰੀਆਂ ਚੀਜ਼ਾਂ ਪਾ ਦੀਆਂ, ਡਰਾਈ ਫਰੂਟ। ਤੇ ਇਸ ਤੋਂ ਬਾਅਦ ਆਪਾਂ ਪਾਵਾਂਗੇ ਆਈਸ ਕਰੀਮ। ਵਾਹ ਜੀ ਵਾਹ, ਬਾਈ 1 ਗੈਟ 1 ਫ੍ਰੀ। ਓ ਚੱਕ ਯਾਰ, ਆਹ ਤੇ ਏਡਾ ਘੈਂਟ ਵੇਖਣ ਨੂੰ ਏਡਾ ਘੈਂਟ ਲੱਗੀ ਜਾਂਦਾ ਨਾ। ਬੇਬੇ ਜੀ ਕਰਦਾ ਮੈਂ ਹੀ ਸਾਰਿਆਂ ਨਾਲੋਂ ਪਹਿਲਾਂ ਪੀ ਜਾ।
ਮੈਂ ਯਾਰ, ਮੇਰਾ ਜੀ ਕਰਦਾ ਮੈਂ ਸਾਰਾ ਪਹਿਲਾਂ ਪੀਣਾ।
ਲਓ ਜੀ, ਫੇਰ ਆਪਾਂ ਪਾ ਦਾਂਗੇ
ਪਿਸਤਾ।
ਪਿਸਤਾ।
ਪਿਸਤਾ ਤੇ ਉਹਦੇ ਉੱਪਰ ਪਾ ਦਾਂਗੇ ਚੈਰੀ, ਟੂਟੀ ਫਰੂਟੀ।
ਮੇਰਾ ਜੀ ਕਰੀ ਜਾਂਦਾ।
ਲਓ ਜੀ, ਆਹ ਆਪਣਾ ਹੋ ਗਿਆ ਫਲੂਦਾ ਰੈਡੀ, ਹੋਮਮੇਡ। ਐਡਾ ਘੈਂਟ ਬਣਿਆ ਨਾ। ਸੋ ਵੇਖਣ ਨੂੰ ਐਡਾ ਘੈਂਟ ਲੱਗੀ ਜਾਂਦਾ, ਮੇਰਾ ਜੀ ਕਰਦਾ ਮੈਂ ਪੀ ਜਾ।
ਨਾ ਮੇਰਾ ਜੀ, ਮੇਰਾ ਨੂੰ ਮੈਨੂੰ ਜੀ ਕਰਦਾ ਮੈਂ ਪੀਵਾਂ ਪਹਿਲਾਂ।
ਲਓ ਵੀ ਸੱਜਣੋ, ਆ ਸਾਰੀਆਂ ਚੀਜ਼ਾਂ ਗਲਾਸ ਚੈੱਕ ਕਰੋ। ਸੋ ਫਾਈਨਲੀ ਆਪਣਾ ਫਲੂਦਾ ਹੋ ਚੁੱਕਾ ਜੀ ਰੈਡੀ। ਸੋ ਬੇਬੇ ਨੂੰ ਪਿਆਵਾਂਗੇ ਪਹਿਲਾਂ। ਸੋ ਬੇਬੇ ਪੀ ਕੇ ਦੱਸੀ ਕਿੱਦਾਂ ਲੱਗਾ।
ਲਿਆ ਲਿਆ, ਮੈਂ ਤਾਂ ਮਸਾਂ ਵੇਲਿਆ।
ਲਓ ਜੀ ਗਲਾਸ, ਆਈਸਕ੍ਰੀਮ ਵੀ ਉੱਪਰ ਇੱਕ ਗੱਲ।
ਐਡਾ ਸਵਾਦ ਆ ਨਾ, ਮੇਰਾ ਜੀ ਕਰਦਾ ਕਿਸੇ ਨੂੰ ਨਾ ਦੇਵਾਂ, ਮੈਂ ਕੱਲੀ ਪੀ ਜਾ ਸਾਰਾ ਹੀ ਫਲੂਦਾ।
ਲੈ ਬੇਬੇ, ਬੇਬੇ ਇਹਨੂੰ ਧੱਕਾ ਕਰਨ ਫਿਰਦੀ ਤੂੰ।
ਹਾਂ, ਤੇ ਤਾਂ ਹੀ ਸਵੇਰ ਦੀ ਵੇਟੀ ਕੋਲ
ਮੇਰਾ ਪਤਾ ਕੀ ਜੀ ਕਰਦਾ ਬੇਬੇ? ਮੇਰਾ ਜੀ ਕਰਦਾ ਤੇਰੇ ਤੋਂ ਖੋ ਕੇ ਭੱਜ ਜਾ ਮੈਂ।
ਤੇ ਮੈਂ ਸਵੇਰ ਦੀ ਇਹ ਵੇਟ ਕਰੀ ਜਾਂਦੀ ਖਾਣ ਦੀ ਮਾਰੀ।
ਲਓ ਵੀ ਬੇਬੇ, ਬੇਬੇ ਨੇ ਸੱਚ ਤੁਹਾਨੂੰ ਦੱਸ ਦਈਏ, ਪਹਿਲੀ ਵਾਰੀ ਫਲੂਦਾ ਖਾਦਾ ਤੇ ਬੇਬੇ ਕਿਵੇਂ ਘੈਂਟ ਲੱਗਾ?
ਬਹੁਤ ਸਵਾਦ ਆ।
ਬਹੁਤ। ਹਲੇ ਤੇ ਬੇਬੇ ਨੇ ਥੱਲੜਲੀਆਂ ਸੇਵੀਆਂ ਨਹੀਂ ਖਾਧੀਆਂ।
ਬਹੁਤ ਟੇਸਟੀ ਆ।
ਹੈਂ, ਮਿਕਸ ਕਰਕੇ ਲਓ ਵੀ।
ਇਹ ਸਾਰਾ ਜਦੋਂ ਮਿਕਸ ਕਰਕੇ ਖਾਦਾ ਨਾ, ਮਜ਼ਾ ਫੇਰ ਹੀ ਆਉਣਾ।
ਇਹ ਚੈੱਕ ਕਰੋ, ਘਰ ਦਾ ਫਰੈਸ਼ ਬਣਾਇਆ ਖੋਆ, ਸਭ ਕੁਝ ਪਾਇਆ, ਕਾਜੂ, ਬਦਾਮ, ਪਿਸਤਾ, ਗੂੰਦ ਕਤੀਰਾ, ਚੀਆ ਸੀਡਸ, ਸੇਵੀਆਂ ਵੀ ਘਰੇ ਬਣਾਈਆਂ।
ਸਾਰਾ ਕੁਝ ਪਾਇਆ। ਹਾਂ।
ਸੋ ਇਹ ਆਪਣੇ ਬਣਾਉਣ ਦਾ ਮਕਸਦ ਇਹ ਹੈ ਕਿ ਤੁਸੀਂ ਸਾਰੀਆਂ ਚੀਜ਼ਾਂ ਵੀ ਘਰੇ ਬਣਾ ਸਕਦੇ ਹੋ।
ਤੇ ਕਿਉਂਕਿ ਇਹ ਨਾ ਜ਼ਿਆਦਾ ਔਖੀਆਂ ਨਹੀਂ ਗੀਆਂ।
ਲਓ ਜੀ, ਡੈਡੀ ਜੀ ਤੋਂ ਵੇਟ ਨਹੀਂ ਹੋ ਰਹੀ। ਡੈਡੀ ਜੀ ਕਹਿੰਦੇ ਮੈਨੂੰ ਵੀ ਪਾ ਕੇ ਦਿਓ, ਤੇ ਵੇਟ ਮੇਰੇ ਤੋਂ ਵੀ ਨਹੀਂ ਹੋ ਰਹੀ। ਮੈਂ ਜੇ ਮੈਨੂੰ ਨਾ ਪਾ ਕੇ ਦਿੱਤਾ, ਮੈਂ ਵੀ ਫਿਰ ਰੁੱਸ ਜਾਣਾ ਹੈ। ਮੈਨੂੰ ਸਵਾਦ ਹੀ ਇੰਨਾ ਲੱਗੀ ਜਾਂਦਾ, ਹੀਰਾ ਕਹਿੰਦਾ ਵੀਡੀਓ ਬਣਾਉਣੀ ਰੁਕ ਜਾ। ਮੈਂ ਕਿਹਾ ਮੈਂ ਨਹੀਂ ਰੁਕਣਾ, ਬਹੁਤ ਜ਼ਿਆਦਾ ਸਵਾਦ ਬਣਿਆ। ਡੈਡੀ ਜੀ ਖਾ ਕੇ ਦੱਸੋ। ਮਮਾ ਸਿਰਾ ਹੀ ਹੋ ਗਿਆ ਸੱਚੀ।
ਬਹੁਤ ਵਧੀਆ ਨਾ।
ਹਨਾ, ਬਹੁਤ ਯੰਮੀ ਬਣਦਾ ਹੈ। ਜਾਂ ਜਰੂਰ ਘਰੇ ਬਣਾਇਓ। ਉਧਰ ਸਾਰੇ ਜਾਣੇ ਮਹਾ ਕੋਈ ਨਹੀਂ, ਕਿਸੇ ਨੇ ਕਿਸੇ ਨਾਲ ਲੈਣਾ ਦੇਣਾ ਨੀ। ਸਾਰੇ ਖਾਣ ਪੀਣ ਚ ਬਿਜੀ ਆ। ਸੋ ਤੁਸੀਂ ਵੀ ਸੱਜਣੋ ਘਰੇ ਜਰੂਰ ਬਣਾਇਓ ਤੇ ਸਾਨੂੰ ਅਗਲੇ ਵਲੌਗ 'ਚ ਕਮੈਂਟ ਕਰਕੇ ਦੱਸੋ ਕਿ ਜਦੋਂ ਤੁਸੀਂ ਘਰੇ ਬਣਾਇਆ ਤੇ ਉਹ ਕਿਦਾਂ ਦਾ ਬਣਿਆ। ਸੋ ਨਵੇਂ ਨਵੇਂ ਵਲੌਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਕਮੈਂਟ ਜਰੂਰ ਕਰਿਓ, ਬੇਬੇ ਕਿਵੇਂ ਬਣਿਆ?
ਬਹੁਤ ਚੜ੍ਹਦੀ ਕਲਾ ਹੀ ਹੋ ਗਈ ਆ, ਬਹੁਤ ਸਵਾਦ ਬਣਿਆ।
ਚੜ੍ਹਦੀ ਕਲਾ। ਸੋ ਤੁਸੀਂ ਵੀ ਸਵਾਦ ਸਵਾਦ ਬਣਾਉਣਾ। ਮਿਲਦੇ ਅਗਲੇ ਵਲੌਗ ਵਿੱਚ। ਬੇਬੇ ਕਹਿੰਦੀ ਮੇਰਾ ਜੀ ਕਰਦਾ ਮੈਂ ਤਾਂ ਇਕੱਲੀ ਲੈ ਕੇ ਭੱਜ। ਓਕੇ ਜੀ, ਬਾਏ, ਸਤਿ ਸ੍ਰੀ ਅਕਾਲ।